ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਸੰਗਤ ਨਾਲ ਬਚਨ ਬਿਲਾਸ ਕਰ ਰਹੇ ਸਨ, ਤਾਂ ਬਾਬਾ ਜੀ ਨੇ ਅਨੇਕ ਪ੍ਰਮਾਣ ਦੇ ਕੇ ਸੰਗਤ ਨੂੰ ਸਮਝਾਇਆ ਕਿ ਭਾਈ, ਕਾਮ, ਕ੍ਰੋਧ, ਲੋਭ, ਹੰਕਾਰ ਤੋਂ ਬਚਣਾ ਚਾਹੀਦਾ ਹੈ ਤੇ ਜਿਹੜੀ ਹਉਮੈ ਹੈ, ਹਉਮੈ ਦੀਰਘ ਰੋਗ ਹੈ। ਸੋ ਬਾਣੀ ਦਾ ਵੀ ਫਰਮਾਨ ਹੈ, ਕਹਿੰਦੇ ਸਭ ਤੋਂ ਵੱਡਾ ਤੇ ਮਾੜਾ ਇਹ ਹਉਮੈ ਹੈ। ਜਦੋਂ ਵੀ ਹਉਮੈ ਇਨਸਾਨ ਦੇ ਵਿੱਚ ਆ ਗਈ ਤਾਂ ਉਹਦਾ ਕੀਤਾ ਕਰਤਿਆ, ਜਿੰਨਾ ਵੀ ਨਾਮ ਜਪਿਆ, ਉਹ ਸਾਰਾ ਨਸ਼ਟ ਹੋ ਜਾਂਦਾ, ਕਿਉਂਕਿ ਜਦੋਂ ਵੀ ਆਪਾਂ ਮੈਂ ਵਿੱਚ ਆ ਜਾਂਦੇ ਹਾਂ ਤਾਂ ਉਦੋਂ ਅਸੀਂ ਪਰਮਾਤਮਾ ਨੂੰ ਪਿੱਛੇ ਕਰਕੇ ਸਾਰਾ ਕੁਝ ਕਹਿੰਦੇ ਕਿ ਮੈਂ ਕੀਤਾ। ਸੋ ਪਰਮਾਤਮਾ ਵੀ ਫਿਰ ਕਹਿੰਦਾ, ਚੱਲ ਜੇ ਤੂੰ ਕੀਤਾ ਤੇ ਹੁਣ ਕਰਕੇ ਦਿਖਾ। ਸੋ ਕਹਿਣ ਤੋਂ ਭਾਵ ਜਿੰਨੀ ਵੀ ਆਪਾਂ ਸਤਸੰਗਤ ਕੀਤੀ ਹੁੰਦੀ ਹੈ, ਉਹ ਸਾਰੀ ਵਿਅਰਥ ਚਲੀ ਜਾਂਦੀ ਹੈ। ਸੋ ਇਸੇ ਤਰ੍ਹਾਂ ਬਾਬਾ ਜੀ ਸੰਗਤ ਨੂੰ ਸਮਝਾ ਰਹੇ ਸਨ, ਤਾਂ ਬਾਬਾ ਜੀ ਨੇ ਇੱਕ ਸਾਖੀ ਸੰਗਤ ਨੂੰ ਸੁਣਾਉਣੀ ਕੀਤੀ। ਬਾਬਾ ਜੀ ਬਚਨ ਕਰਨ ਲੱਗੇ ਕਿ ਇੱਕ ਫਕੀਰ ਨੇ ਬੜੀ ਘਾਲ ਘਾਲੀ ਤੇ ਜਦੋਂ ਉਹ ਆਪਣੇ ਘਰ ਗਿਆ ਤੇ ਦਰਵਾਜ਼ੇ ਤੇ ਜਾ ਕੇ ਦਸਤਕ ਦਿੱਤੀ ਤੇ ਅੰਦਰੋਂ ਆਵਾਜ਼ ਆਈ, ਕੌਣ ਹੈ? ਤਾਂ ਫਕੀਰ ਨੇ ਜਵਾਬ ਦਿੱਤਾ, ਮੈਂ ਹਾਂ, ਦਰਵਾਜ਼ਾ ਖੋਲ੍ਹੋ। ਤੇ ਅੰਦਰੋਂ ਚੁੱਪ ਵਰਤ ਗਈ, ਕੋਈ ਆਵਾਜ਼ ਨਾ ਅੰਦਰੋਂ ਆਈ। ਤੇ ਉਹ ਫਕੀਰ ਕਿੰਨਾ ਚਿਰ ਦਰਵਾਜ਼ੇ ਤੇ ਖਲੋ ਕੇ ਵਾਪਸ ਮੁੜ ਗਿਆ। ਫਿਰ ਕਾਫੀ ਸਮਾਂ ਤਪ ਕੀਤਾ, ਰਿੱਧੀਆਂ ਸਿੱਧੀਆਂ ਦਾ ਮਾਲਕ ਹੋ ਗਿਆ ਤੇ ਫਿਰ ਆਪਣੇ ਘਰ ਜਾ ਕੇ ਦਸਤਕ ਦਿੱਤੀ ਤੇ ਦਰਵਾਜ਼ੇ ਅੱਗੇ ਖਲੋ ਗਿਆ। ਅੰਦਰੋਂ ਫੇਰ ਆਵਾਜ਼ ਆਈ, ਕੌਣ ਹੈ? ਤਾਂ ਫਕੀਰ ਨੇ ਜਵਾਬ ਦਿੱਤਾ, ਮੈਂ ਹਾਂ, ਦਰਵਾਜ਼ਾ ਖੋਲ੍ਹੋ। ਤੇ ਜਦੋਂ ਫਕੀਰ ਨੇ ਮੈਂ ਹਾਂ, ਦਰਵਾਜ਼ਾ ਖੋਲ੍ਹੋ ਆਖਿਆ ਤਾਂ ਅੰਦਰੋਂ ਫੇਰ ਚੁੱਪ ਵਰਤ ਗਈ। ਕਾਫੀ ਚਿਰ ਫਕੀਰ ਖਲੋਤਾ ਰਿਹਾ, ਅੰਦਰੋਂ ਕੋਈ ਵੀ ਆਵਾਜ਼ ਨਾ ਆਈ। ਹਾਰ ਕੇ ਉਹ ਫਕੀਰ ਵਾਪਸ ਮੁੜ ਗਿਆ ਤੇ ਵਿਚਾਰ ਕਰਨ ਲੱਗਾ ਕਿ ਇੰਨੀ ਡਾਢੀ ਮੁਸ਼ੱਕਤ ਕੀਤੀ, ਤੇ ਫੇਰ ਵੀ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ। ਫਕੀਰ ਫਕੀਰ ਇਹ ਵਿਚਾਰਾਂ ਕਰਦਿਆਂ ਕੁਝ ਸਮਾਂ ਫੇਰ ਬੰਦਗੀ ਦੇ ਵਿੱਚ ਰੁੱਝ ਗਿਆ। ਹੁਣ ਸਮਾਂ ਬੀਤਣ ਤੋਂ ਬਾਅਦ ਤੀਜੀ ਵਾਰੀ ਫਕੀਰ ਫੇਰ ਦਰਵਾਜ਼ੇ 'ਤੇ ਆਇਆ ਤੇ ਆ ਕੇ ਆਵਾਜ਼ ਦਿੱਤੀ, ਭਾਈ ਦਰਵਾਜ਼ਾ ਖੋਲ੍ਹੋ। ਤੇ ਫੇਰ ਅੰਦਰੋਂ ਆਵਾਜ਼ ਆਈ, ਭਾਈ ਕੌਣ ਹੈ? ਤਾਂ ਫਕੀਰ ਨੂੰ ਵੀ ਸੋਝੀ ਆ ਗਈ ਸੀ ਕਿ ਹਰ ਵਾਰੀ ਮੈਂ ਮੈਂ ਕਰਕੇ ਮੈਂ ਸਾਰਾ ਕੁਝ ਆਪਣਾ ਗਵਾਈ ਜਾ ਰਿਹਾ। ਇਸ ਵਾਰੀ ਫਕੀਰ ਨੇ ਜੁਗਤੀ ਵਰਤੀ ਤਾਂ ਫਕੀਰ ਕਹਿਣ ਲੱਗਾ, ਹੋਰ ਕੋਈ ਨਹੀਂ, ਤੂੰ ਆਪ ਹੀ ਹੈ। ਹੋਰ ਕੋਈ ਨਹੀਂ, ਤੂੰ ਆਪ ਹੀ ਹੈ। ਜਦੋਂ ਇਹ ਗੱਲ ਫਕੀਰ ਨੇ ਕੀਤੀ ਤਾਂ ਦਰਵਾਜ਼ਾ ਖੁੱਲ੍ਹ ਗਿਆ। ਸੋ ਕਹਿਣ ਤੋਂ ਭਾਵ ਕਿ ਪਰਮਾਤਮਾ ਹੀ ਆਦਮੀ ਦੇ ਵਿੱਚ ਵੱਸਦਾ ਹੈ। ਤੂੰ ਤੂੰ ਕਰਤਾ ਤੂੰ ਹੋਆ, ਮੁਝ ਮੈਂ ਰਹਾ ਨਾ ਹੂੰ। ਤਾਂ ਫਿਰ ਬਾਬਾ ਜੀ ਨੇ ਦੂਸਰਾ ਬਚਨ ਕੀਤਾ ਤੇ ਸਮਝਾਉਣ ਲੱਗੇ ਕਿ ਮੁਹੰਮਦ ਸਾਹਿਬ ਨੇ ਪਹਾੜ ਦੀ ਗੁਫਾ ਵਿੱਚ ਵੜ ਕੇ ਬੜਾ ਤਪ ਕੀਤਾ, ਚਾਲੀਏ ਕੱਟੇ, ਰੋਜ਼ੇ ਰੱਖੇ ਤੇ ਪਰਮੇਸ਼ਰ ਨੇ ਉਹਨਾਂ ਤੋਂ ਖੁਸ਼ ਹੋ ਕੇ ਆਵਾਜ਼ ਦਿੱਤੀ, ਤੂੰ ਕੌਣ ਹੈ? ਤੇ ਅੱਗਿਓਂ ਮੁਹੰਮਦ ਸਾਹਿਬ ਜੀ ਕਹਿਣ ਲੱਗੇ, ਜੀ ਮੈਂ ਮੁਹੰਮਦ। ਰੱਬ ਕਹਿਣ ਲੱਗਾ, ਅਜੇ ਵੀ ਆਪਣੇ ਆਪ ਨੂੰ ਮੁਹੰਮਦ ਅਖਵਾਉਂਦਾ ਹੈ? ਜਦੋਂ ਇਹ ਆਵਾਜ਼ ਮੁਹੰਮਦ ਸਾਹਿਬ ਦੇ ਕੰਨਾਂ ਵਿੱਚ ਪਈ ਤਾਂ ਉਹਨਾਂ ਨੂੰ ਪਤਾ ਲੱਗਿਆ ਹਾਲੇ ਹੋਰ ਤਪ ਕਰਨ ਦੀ ਲੋੜ ਹੈ। ਸੋ ਮੁਹੰਮਦ ਸਾਹਿਬ ਹੋਰ ਤਪ ਕਰਨ ਲੱਗ ਪਏ। ਕਾਫੀ ਸਮਾਂ ਫੇਰ ਲੱਗੇ ਰਹੇ ਤੇ ਫਿਰ ਖੁਸ਼ ਹੋ ਕੇ ਪਰਮਾਤਮਾ ਨੇ, ਅੱਲਾ ਨੇ ਉਹਨਾਂ ਨੂੰ ਆਵਾਜ਼ ਮਾਰੀ ਕਿ ਪੁੱਛਣ ਲੱਗੇ, ਤੂੰ ਕੌਣ ਹੈ? ਤਾਂ ਅੱਗਿਓਂ ਮੁਹੰਮਦ ਸਾਹਿਬ ਕਹਿਣ ਲੱਗੇ, ਕੋਈ ਨਹੀਂ, ਤੂੰ ਹੀ ਤੂੰ ਹੈ। ਖੁਦਾ ਖੁਸ਼ ਹੋ ਗਿਆ। ਜਦੋਂ ਤੂੰ ਹੀ ਤੂੰ ਕਿਹਾ ਤਾਂ ਉਹ ਖੁਦਾ ਖੁਸ਼ ਹੋ ਕੇ ਕਹਿਣ ਲੱਗਾ, ਹੁਣ ਠੀਕ ਹੈ, ਇੱਦਾਂ ਹੀ ਚਾਹੀਦਾ ਹੈ। ਸੋ ਉਹਨਾਂ ਦੀ ਭਗਤੀ ਪ੍ਰਵਾਨ ਹੋ ਗਈ। ਸੋ ਕਹਿਣ ਤੋਂ ਭਾਵ ਜਿੰਨਾ ਚਿਰ ਸਾਡੇ ਸਰੀਰਾਂ ਦੇ ਵਿੱਚ ਹਉਮੈ ਵੜੀ ਹੈ, ਓਨਾ ਚਿਰ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ। ਪਾਰ ਉਤਾਰਾ ਤਾਂ ਹੀ ਹੋਣਾ ਹੈ, ਬਾਬਾ ਜੀ ਨੇ ਸਮਝਾਇਆ ਇਸੇ ਤਰ੍ਹਾਂ ਕਿ ਭਾਈ ਹਉਮੈ ਤਿਆਗ ਕੇ ਤੇ ਆਪਣੇ ਜੀਵਨ ਨੂੰ ਸਫਲਾ ਬਣਾਈਏ, ਤਾਂ ਹੀ ਇਹ ਜੀਵਨ ਸਫਲਾ ਹੋਣਾ ਹੈ। ਨਾਮ ਜਪੀਏ, ਸਿਮਰਨ ਕਰੀਏ, ਗੁਰਬਾਣੀ ਦੇ ਲੜ ਲੱਗ ਕੇ ਅੰਮ੍ਰਿਤਧਾਰੀ ਹੋ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਕਹਾਣੀ ਦਾ ਮੇਨ ਮਕਸਦ ਬਾਬਾ ਜੀ ਨੇ ਸੰਗਤ ਨੂੰ ਸਮਝਾਇਆ ਕਿ ਭਾਵੇਂ ਆਪਾਂ ਲੱਖ ਤਪ ਕਰ ਲਈਏ, ਲੱਖ ਅਖੰਡ ਪਾਠ ਸਾਹਿਬ ਸੁਣ ਲਈਏ, ਕਰ ਲਈਏ, ਗੁਰਬਾਣੀ ਪੜ੍ਹ ਲਈਏ, ਸੇਵਾ ਸਿਮਰਨ ਕਰ ਲਈਏ, ਪਰ ਓਨਾ ਚਿਰ ਵਿਅਰਥ ਹੈ ਜਿੰਨਾ ਚਿਰ ਅੰਦਰੋਂ ਹਉਮੈ ਨਹੀਂ ਜਾਂਦੀ। ਜਿੰਨਾ ਚਿਰ ਆਪਾਂ ਸੋਚਦੇ ਹਾਂ ਕਿ ਮੈਂ ਕੀਤਾ, ਮੈਂ ਪਾਠ ਕੀਤੇ, ਮੈਂ ਸੇਵਾ ਕੀਤੀ, ਮੈਂ ਸਿਮਰਨ ਕੀਤਾ, ਉਹ ਕੀਤਾ ਕਰਾਇਆ ਸਾਰਾ ਵਿਅਰਥ ਚਲਿਆ ਜਾਂਦਾ ਹੈ। ਸੋ ਭਾਈ ਆਓ ਆਪਾਂ ਹਉਮੈ ਦਾ ਤਿਆਗ ਕਰੀਏ, ਗੁਰੂ ਵਾਲੇ ਬਣੀਏ, ਮਲ ਪਾਖਾਨੇ ਦਾ ਤਿਆਗ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਬੋਲਦਿਆਂ ਚੱਲਦਿਆਂ ਇੱਕ ਨਹੀਂ ਬੜੀਆਂ ਗਲਤੀਆਂ ਹੋ ਗਈਆਂ, ਸਾਥ ਬਖਸ਼ਣਯੋਗ ਹੈ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰ ਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।